ਜਿਹੜੀ ਉਡੀਕ ਵਾਲਾ ਸਮਾਂ ਹੈ ਨਾ, ਤੁਸੀਂ ਦੇਖਣਾ ਕਿਸੇ ਦੀ ਉਡੀਕ ਕਰੋ, ਇੱਕ ਮਿੰਟ ਘੰਟੇ ਜਿੱਡਾ ਲੱਗਦਾ ਹੈ। ਜੇ ਉਡੀਕ ਨਾ ਹੋਵੇ ਤੇ ਘੰਟਾ ਵੀ ਮਿੰਟ 'ਚ ਬਤੀਤ ਹੋ ਜਾਂਦਾ। ਉਡੀਕ ਕਰਕੇ ਦੱਸੋ, ਦੇਖੋ ਅੱਠ ਵਜੇ ਦਾ ਕਿਸੇ ਨੇ ਟਾਈਮ ਦਿੱਤਾ ਤੇ ਤੁਸੀਂ ਉਡੀਕੀ ਜਾਓਗੇ, ਇੱਕ ਮਿੰਟ ਉੱਪਰ ਹੋ ਗਿਆ, ਪੰਜ ਮਿੰਟ ਉੱਪਰ ਹੋ ਗਿਆ, ਪੰਜ ਮਿੰਟ ਪੰਜ ਘੰਟਿਆਂ ਵਰਗੇ ਲੱਗਦੇ ਨੇ। ਤੇ ਜਿਨ੍ਹਾਂ ਨੂੰ ਆਪਣੇ ਉਸ ਮਾਲਕ ਤੋਂ ਵਿਛੋੜਾ ਪੈਂਦਾ, ਜਿਹੜਾ ਆਪਣੇ ਮਾਲਕ ਤੋਂ ਦੂਰ ਵਿਛੜਿਆ ਮਹਿਸੂਸ ਕਰਦਾ, ਉਹਨੇ ਤੇ ਫਿਰ ਪੜ੍ਹਨਾ ਹੀ ਪੜ੍ਹਨਾ। ਬਹੁਤ ਜਨਮ ਵਿਛੁਰੇ ਤੇ ਇਹ ਜਨਮ ਤੁਮਾਰੇ ਲੇਖੇ। ਉਹ ਕਹਿੰਦਾ ਮੈਨੂੰ ਬਹੁਤ ਚਿਰ ਹੋ ਗਿਆ, ਬਹੁਤੇ ਫੇਰ ਪਏ ਕਿਰਪਨ ਕੋ ਅਬ ਕਿਛ ਕਿਰਪਾ, ਬੜਾ ਚਿਰ ਹੋ ਗਿਆ, ਕਿਰਪਾ ਕਰ ਦਿਓ। ਇੱਕ ਹੋਰ ਪੰਕਤੀ ਪੜ੍ਹਦੇ ਆ ਭਗਤ ਰਵਿਦਾਸ ਜੀ ਦੀ, ਉਹ ਕਹਿੰਦੇ ਬੇਗ ਮਿਲੋ, ਬੇਗ ਮਤਲਬ ਆ ਜਾ ਛੇਤੀ, ਬੀਤਦੀ ਗਈ ਮੇਰੀ ਔਧ, ਚੋਲਾ ਹੋ ਗਿਆ ਪੁਰਾਣਾ, ਪਤਾ ਨਹੀਂ ਕਦੋਂ ਸਾਹ ਨਿਕਲ ਜਾਣੇ ਨੇ, ਕੱਲ੍ਹ ਨੂੰ ਮੈਂ ਉਡੀਕ ਕਰਾਂ, ਕੱਲ੍ਹ ਨੂੰ ਗੁਰਦੁਆਰੇ ਜਾਵਾਂਗਾ, ਕੱਲ੍ਹ ਨੂੰ ਦੇਗ ਕਰਾਵਾਂਗਾ, ਕੱਲ੍ਹ ਨੂੰ ਸੇਵਾ ਕਰਾਂਗਾ। ਕੱਲ੍ਹ ਕਿੰਨੇ ਵੇਖਿਆ? ਜਿਹੜੇ ਕੱਲ੍ਹ ਸੀ ਉਹ ਅੱਜ ਨਹੀਂ, ਜਿਹੜੇ ਅੱਜ ਨੇ ਉਹਨਾਂ ਨੇ ਕੱਲ੍ਹ ਨੂੰ ਨਹੀਂ ਹੋਣਾ। ਹਮ ਆਦਮੀ ਹਾਂ। ਇਸ ਕਰਕੇ ਮੇਰੇ ਮਾਲਕ ਮਿਹਰ ਕਰਦੇ, ਅੱਜ ਹੀ ਬੋੜ ਜਾ, ਮੈਥੋਂ ਨਹੀਂ ਉਡੀਕ ਹੁੰਦੀ, ਮੇਰਾ ਕੋਈ ਪਤਾ ਨਹੀਂ, ਤੂੰ ਆਪੇ ਹੀ ਕਿਹਾ ਹਮ ਆਦਮੀ ਹਾਂ ਇੱਕਦਮ ਹੀ। ਮਾਰੇ ਕਹਿੰਦੇ ਫਿਰ ਹੋ ਜਾ ਤਿਆਰ, ਠੀਕ ਹੈ, ਮੈਂ ਕਿਹੜੀ ਦੇਰ ਲਾਉਣਾ।